ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ 108 ਸੰਤ ਹਮੇਸ਼ ਮੁਨੀ ਜੀ ਬੋਰੇ ਵਾਲੇ ਸੰਤ ਤੇ ਸ੍ਰੀਮਾਨ 108 ਸੰਤ ਬਲਵੀਰ ਸਿੰਘ ਜੀ ਰਣੀਏ ਵਾਲੇ। ਹਾਂਜੀ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਬੋਰੇ ਵਾਲੇ ਸੰਤਾਂ ਦੀ ਬਰਸੀ ਹੈ ਜੀ ਅੱਜ 21 ਸਤੰਬਰ, ਦਿਨ ਐਤਵਾਰ। ਸ਼੍ਰੀ ਅਖੰਡ ਪਾਠਾਂ ਦੇ ਭੋਗ ਸੰਤ ਸਮਾਗਮ 21 ਦਸੰਬਰ 2025, ਦਿਨ ਐਤਵਾਰ ਨੂੰ। ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ ਮਹਾਰਾਜ। ਸਾਲਾਨਾ ਬਰਸੀ ਜੱਗ ਸਮਾਗਮ, ਧੰਨ ਧੰਨ ਸੰਤ ਬੋਰੇ ਵਾਲੇ ਸੰਤ ਜੀ। ਸੰਤ ਆਸ਼ਰਮ ਗਊਸ਼ਾਲਾ ਨਹਿਰ ਵਾਲੀ, BADHNI KALAN, MOGA। ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ ਮਹਾਰਾਜ। ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਹੀ ਰਹੇ, ਬਹੁਤ ਜ਼ਿਆਦਾ ਇਕੱਠ ਹੈ BADHNI KALAN। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।